ਹਾਂਜੀ ਇਹ ਜੀ ਪਿੰਡ ਮੇਰਾ ਕੋਟਲੀ ਸਰੁਖਾ ਤਹਿਸੀਲ ਖਡੂਰ ਸਾਹਾ। ਓਕੇ ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬੋਡੀ ਸਰੂ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਵਰਤੇ ਆ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ? ਅਵੇ ਜੀ ਪਹਿਲਾਂ ਮੈਨੂੰ ਬੀਪੀ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਲੇਡੀਜ਼ ਪ੍ਰੋਬਲਮ ਵੀ ਸੀਗੀਆਂ ਤੇ ਪੱਥਰੀ ਦੀ ਪ੍ਰੋਬਲਮ ਵੀ ਸੀ। ਅੱਛਾ ਜੀ ਆਪਾਂ ਨੂੰ ਜਿਹੜੀ ਸ਼ੂਗਰ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਸੀ ਜੀ? ਮੈਨੂੰ ਡੇਢ-2 ਸਾਲ ਹੋ ਗਿਆ ਸੀ। ਤੇ ਮੇਰੀ ਸ਼ੂਗਰ ਬਹੁਤ ਜ਼ਿਆਦਾ ਵੱਧਦੀ ਸੀ ਕਿੰਨੀ ਸ਼ੂਗਰ ਹੁੰਦੀ ਸੀ ਆਪਣੀ ਹਾਂਜੀ ਮੇਰੀ 300 350 400 ਹੋ ਜਾਂਦੀ ਸੀ 300 350 400 ਤੋਂ ਤੁਹਾਨੂੰ ਰਹਿੰਦੀ ਸੀ ਹਾਂਜੀ ਤੇ ਮੈਡੀਸਨ ਲਗਾਤਾਰ ਚੂਸ ਕਰਦੇ ਸੀ ਹਾਂਜੀ ਮੈਡੀਸਨ ਲੈਂਦੀ ਸੀ ਮੈਂ ਹੋਰ ਕੀ ਕੀ ਪ੍ਰੋਬਲਮ ਲਗਦੀ ਸੀ ਆਪੀਕਲਿਸ ਵਗੈਰਾ ਕੋਈ ਦਿੱਕਤ ਤੁਹਾਨੂੰ ਹਾਂਜੀ ਮੈਨੂੰ ਸ਼ੂਗਰ ਦੇ ਨਾਲ ਸਾਹ ਦੀ ਪ੍ਰੋਬਲਮ ਸੀ ਜਦੋਂ ਮੈਂ ਸ਼ੂਗਰ ਵਾਜਾਂ ਦੀ ਸੀ ਮੇਰਾ ਹੁਣ ਸਾਹਾਂ 'ਚ ਬੜੀ ਤਕਲੀਫ ਹੁੰਦੀ ਸੀ ਤੇ ਇਕਦਮ ਹੀ ਮੇਰਾ ਅੱਜ ਤੱਕ ਮੈਨੂੰ ਗੈਸ ਦੀ ਵੀ ਪ੍ਰੋਬਲਮ ਸੀ ਨਾਲ ਤੇ ਉਹ ਨਾਲ ਮੇਰਾ ਬੀਪੀ ਵੱਜ ਜਾਂਦਾ ਸੀ ਠੀਕ ਆ ਜੀ ਤਾਂ ਆਪਾਂ ਤੁਹਾਨੂੰ ਬੋਡੀ ਸਾਫ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ ਉਹ ਤੁਸੀਂ ਵਰਤੇ ਹੈਗੇ ਆ ਬਰਤਨ ਤੋਂ ਬਈ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਕਿੰਨਾ ਕਰ ਲਈ ਮਨਦੇ ਹੋ ਜੀ ਜੀ ਮੈਨੂੰ ਤਾਂ ਬਹੁਤ ਆਰਾਮ ਆ ਮੈਂ ਹੁਣ ਕੋਈ ਵੀ ਮੈਡੀਸਿਨ ਨਹੀਂ ਲੈ ਰਹੀ ਨਾ ਕੋਈ ਗੈਸ ਦੀ ਮੈਡੀਸਿਨ ਲੈ ਰਹੀ ਆ ਨਾ ਕੋਈ ਬੀਪੀ ਦੀ ਨਾ ਕੋਈ ਸ਼ੂਗਰ ਦੀ ਤੁਹਾਡੇ ਕਹਿੰਦਾ ਮਤਲਬ ਇਹ ਗਾਇਆ ਕਿ ਸਰਵ ਸਪੈਕ ਬਰਤਨ ਤੋਂ ਪਹਿਲਾਂ ਤੁਹਾਨੂੰ ਬੀਪੀ ਦੀ ਪ੍ਰੋਬਲਮ ਸੀ ਸ਼ੂਗਰ ਦੀ ਪ੍ਰੋਬਲਮ ਕਾਫੀ ਦੇਰ ਤੋਂ ਸੀ ਔਰ ਲੇਡੀਜ਼ ਪ੍ਰੋਬਲਮ ਸੀ ਔਰ ਸਿਰ ਚ ਪੇਨ ਹੁੰਦੀ ਸੀ ਦਰਦਾਂ ਹੁੰਦੀਆਂ ਸੀ ਆ ਸਰਸਪੈਕ ਵਰਤਿਆ ਵਰਤਣ ਤੋਂ ਬਾਅਦ ਕੀ ਤੁਸੀਂ ਬੀਪੀ ਦੀ ਗੋਲੀ ਲੈ ਰਹੇ ਹੋ ਨਹੀਂ ਵੀਰ ਜੀ ਮੈਂ ਕੋਈ ਗੋਲੀ ਨਹੀਂ ਲੈ ਰਿਹਾ ਸ਼ੂਗਰ ਦੀ ਨਹੀਂ ਉਹ ਵੀ ਨਹੀਂ ਲੈ ਰਿਹਾ ਜਾਂ ਹੋਰ ਕੋਈ ਜਿਹੜੀ ਪੇਨ ਹੁੰਦੀ ਹੈ ਕੋਈ ਮੈਡੀਸਿਨ ਕੋਈ ਨਹੀਂ ਵੀਰ ਜੀ ਇਸ ਟਾਈਮ ਮੈਂ ਕੋਈ ਵੀ ਮੈਡੀਸਿਨ ਨਹੀਂ ਲੈ ਰਿਹਾ ਜਦ ਲਈ ਕੋਈ ਮੈਡੀਸਿਨ ਦੀ ਜ਼ਰੂਰਤ ਨਹੀਂ ਲੈ ਰਹੇ ਸੀ ਤੁਸੀਂ ਸਰਸਪੈਕ ਨੂੰ ਵਰਤਿਆ ਅੱਜ ਤੁਸੀਂ ਲਗਭਗ 100 ਦਿਨ ਤੁਹਾਡੇ ਪੂਰੇ ਹੋਣ ਵਾਲੇ ਆ ਹਾਂਜੀ ਤੇ ਅੱਜ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣ ਲੱਖਾਂ ਹੀ ਲੋਕ ਆ ਤੁਹਾਡੀ ਵੀਡੀਓ ਦੇਖਣਗੇ ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਵੀਰ ਜੀ ਇਹ ਹੀ ਕਹਾਂਗੀ ਕਿ ਸਾਰੇ ਮਤਲਬ ਜਿਨ੍ਹਾਂ ਨੂੰ ਇਹ ਤਕਲੀਫ ਉਹ ਵੀ ਇਹ ਸਰਵਿਸ ਤਾਂ ਜਿਹੜੂ ਯੂਜ਼ ਕਰਨ ਤਾਂ ਕਿ ਸਾਡੀ ਸਰੀਰ ਦੀ ਸਫਾਈ ਹੋ ਜੇ ਤੇ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਤੁਹਾਡੇ ਕਹਿੰਦਾ ਮਤਲਬ ਇਹ ਆ ਜੀ ਦਵਾਈਆਂ ਖਾ ਕੇ ਤੁਸੀਂ ਦੇਖ ਚੁੱਕੇ ਸੀ। ਹਾਂਜੀ। ਪਰ ਦਵਾਈਆਂ ਤੋਂ ਬਾਅਦ ਤੁਹਾਡੇ ਕੋਈ ਰਿਲੀਫ ਨਹੀਂ ਮਿਲਿਆ। ਪਰ ਇਹ ਬਾਡੀ ਦੀ ਸਫਾਈ ਕਰਾਈਆ ਸਰਵਿਸ ਕਰਾਈਆ ਤੇ ਤੁਸੀਂ ਵਧੀਆ ਫੀਲ ਕਰਦੇ ਹੋ। ਹਾਂਜੀ ਮੈਂ ਬਿਲਕੁਲ ਠੀਕ ਹਾਂ। ਥੈਂਕ ਯੂ।